ਮੈਂ ਵੀ।
ਹੈਂ?
ਪਾਣੀ ਮੀਨਾ ਵਾ।
ਪਾਣੀ ਪੀਤਾ ਤੂੰ ਘਰ ਜਾ ਕੇ, ਚੱਲ ਜਾ, ਘਰ ਕੋਈ ਨਹੀਂ ਹੈਗਾ।
ਮੈਂ ਨਹੀਂ, ਮੈਂ ਵੀ ਜਾਣਾ,
ਚੱਲ
ਚੱਲ। ਚਾਚੀ ਮੇਰੀ ਗੱਲ, ਉਹ ਚਾਚੀ ਗੱਲ ਸੁਣ,
ਮੈਨੂੰ ਨੀ ਪਤਾ ਵੀ।
ਹੈਂ?
ਜਵਾਕ ਹੈ ਕਿੱਥੇ ਰੋਂਦਾ ਫਿਰ, ਲੈ ਜਾ ਨਾਲ।
ਆ
ਨਹੀਂ, ਇਹਦਾ ਪਿਓ ਨਹੀਂ ਘਰ ਹੈਗਾ ਤੇ ਮੈਂ ਵੀ ਚੱਲੀ ਆ ਭਗਤਾਂ ਵਾਲੀ।
ਇਹਨੂੰ ਭਾਣਾ, ਇਹਨੂੰ ਭਾਣਾ ਪੁੱਤ।
ਹੈਂ?
ਆਹ ਤੇ ਪਿਓ ਵਰਗਾ ਹੀ ਆ,
ਆ
ਪਿਓ ਇਹੋ ਜਿਹੇ ਪਿਓ ਦਹਾਂ ਤੇ ਚਾਰ ਆ ਜਾਂਦੇ ਆ।
ਭਾਲਾ ਇਹਨੂੰ।
ਹੈ ਆ ਮੈਨੂੰ ਨੀ ਪਤਾ, ਮੈਂ ਜਾਣਾ ਈ।
ਆ ਵੱਡਾ ਇਹ ਪਿਓ ਬਣਨ ਵਾਲਾ। ਤੂੰ ਜਾ ਕੇ ਘਰ। ਤੈਨੂੰ
ਚੱਲ ਚਾਚੀ ਲੈ ਜਾ, ਜਵਾਕ ਆ, ਲੈ ਜਾ।
ਮੈਨੂੰ ਨੀ ਪਤਾ, ਮੈਂ ਜਾਣਾ ਹੀ ਜਾਣਾ ਵਾ।
ਲੈ ਦੱਸ ਵੇਖ ਕੀ ਕਰਦਾ ਹੈ।
ਭਾਂਡੇ ਭਾਂਡੇ ਕਿਉਂ ਭੰਦਾ ਭਾਂਡੇ ਕਿਉਂ
ਮੈਂ ਜਾਣਾ ਜਾਣਾ ਤੈਨੂੰ ਕਹਿੰਦੀ ਤੂੰ।
ਜਾਣਾ ਹੀ ਜਾਣਾ ਤੂੰ।
ਉਹ ਚੱਲ ਲਿੱਲਾ ਨਾਲ, ਲਿੱਲਾ
ਚੱਲ। ਹੈਂ?
ਲੱਲਾ ਨਾਲ ਕੁਛ ਨਹੀਂ ਹੁੰਦਾ।
ਨਾਲ।
ਇਹ ਹਰ ਥਾਂ ਮਗਰ ਤੁਰ ਪੈਂਦਾ ਈ ਏ।
ਉਹ ਲਿ-
ਆਏ ਮੈਂ ਤਾਂ ਨਹੀਂ ਮੰਨਣਾ ਹੁੰਦਾ, ਪਰੇ ਹੋ ਜਾ ਭੈਣ ਨੂੰ। ਮੈਂ ਜਾਣਾ ਹੀ, ਮੈਂ ਜਾਣਾ ਹੀ, ਮੈਂ ਜਾਣਾ ਹੀ, ਮੈਂ ਜਾਣਾ।
ਉਹ ਚੱਲ ਬੱਸ ਬੱਸ, ਚੁੱਪ ਕਰ, ਚੁੱਪ ਕਰ, ਲੈ ਜਾਂਦੀ ਹੈ, ਲੈ ਉੱਠ ਲਾ ਮੇਰਾ ਪੁੱਤ,
ਜਾਣਾ ਤੂੰ ਜਿਹੜਾ। ਵੇ ਮੈਂ ਫ੍ਰੀ ਜਾਣਾ ਜਾਂ ਕਿਰਾਇਆ ਲੱਗ ਜਾਣਾ।
ਉਹ ਨਹੀਂ, ਜਵਾਕ ਦੀ ਟਿਕਟ ਨਹੀਂ ਲੱਗਦੀ ਤੇ ਨਾਲ ਤੈਨੂੰ ਫ੍ਰੀ ਕੌਣ ਖੜੂ?
ਉਹ ਚੱਲ ਲੀਲਾ ਲੈ ਜਾਣੀ, ਚੱਲ।
ਸਾਰੇ ਪੈਸੇ ਲੈਂਦੇ ਆ।
ਤੂੰ ਚੱਲ, ਤੂੰ ਤੇਰੀ ਛੱਤ ਪੂਰੀ ਕਰਨੀ ਓ।
ਜਾਣਾ ਨਹੀਂ ਕਹਿੰਦੀ, ਮੈਂ ਜਾਣਾ, ਮੈਂ ਕਿਤੇ ਜਾਣਾ ਤੇਰੇ ਨਾਲ।
ਉਹ ਤੈਨੂੰ ਫ੍ਰੀ ਖੜਨੇ ਨਹੀਂ ਕਿਸੇ ਨੇ।
ਜਾਣਾ।